ਜਿਨ੍ਹਾਂ ਦੇ ਹਿਰਦਿਆਂ ਦੇ ਅੰਦਰ ਫਿਰ ਤੇਰੇ ਚਰਨ ਵਸ ਜਾਂਦੇ ਹਨ। ਤੇ ਚਰਨ ਕੀ ਹੈ? ਗੁਰੂ ਦਾ ਸ਼ਬਦ। ਜਿਨ੍ਹਾਂ ਦੇ ਹਿਰਦੇ ਦੇ ਅੰਦਰ ਗੁਰੂ ਦਾ ਸ਼ਬਦ ਵਸ ਜਾਏ, ਉਹਨਾਂ ਦੀ ਇਹ ਦੇਹ ਜਿਹੜੀ ਹੈ, ਜੀਵਨ ਜਿਹੜਾ ਹੈ, ਸਰੀਰ ਜਿਹੜਾ ਹੈ, ਉਹ ਪਵਿੱਤਰ ਤੇ ਪੁਨੀਤ ਹੋ ਜਾਂਦਾ ਹੈ। ਜਨ ਕੀ ਧੂਰ ਦੇਹ ਕਿਰਪਾ ਨਿਧ ਨਾਨਕ ਕੈ ਸੁਖ ਹੀ। ਨਾਨਕ ਵਾਸਤੇ ਹੀ ਬਹੁਤ ਵੱਡਾ ਸੁੱਖ ਹੈ। ਮੈਂ ਉਹਨਾਂ ਦੀ ਸਿੱਖਿਆ ਦੇ ਉੱਤੇ ਚੱਲਾਂ ਜਿਨ੍ਹਾਂ ਦੇ ਵਿੱਚ ਪ੍ਰਮਾਤਮਾ ਤੇਰੀ ਸਿੱਖਿਆ ਵਸੀ ਹੈ। ਗੁਰਦੇਵ ਪਾਤਸ਼ਾਹ ਨੇ ਇਸ ਪਾਵਨ ਬਚਨ ਦੇ ਅੰਦਰ ਸੂਰਮੇ ਦੀ ਗੱਲ ਕੀਤੀ ਹੈ। ਜਿਹਨੂੰ ਫਿਰ ਰੱਬ ਦਾ ਰੰਗ ਚੜ੍ਹ ਜਾਂਦਾ ਹੈ, ਪ੍ਰਮਾਤਮਾ ਦਾ ਰੰਗ ਚੜ੍ਹ ਜਾਂਦਾ, ਫਿਰ ਉਹ ਆਪਣੇ ਆਪ ਦੀ ਪਰਵਾਹ ਨਹੀਂ ਜੇ ਕਰਦਾ। ਗੁਰੂ ਤੇਗ ਬਹਾਦਰ ਮਹਾਰਾਜ ਤੇ ਇਹਨਾਂ ਦੀ ਸ਼ਹਾਦਤ ਜਿਹੜੀ ਹੈ ਉਹ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਹੋਈ ਹੈ। ਸਿੱਖਾਂ ਨੇ ਆਪਸ ਵਿੱਚ ਸਲਾਹ ਕੀਤੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੇ ਧੜ ਤੇ ਸੀਸ ਦੀ ਅਸੀਂ ਬੇਅਦਬੀ ਨਹੀਂ ਹੋਣ ਦਿਆਂਗੇ, ਕਿਉਂਕਿ ਔਰੰਗਜ਼ੇਬ ਆਖਦਾ ਹੈ Delhi gate, Lahori gate, Ajmeri gate ਤੇ ਕਸ਼ਮੀਰੀ ਗੇਟ, ਇਹ ਚਾਰ ਦਰਵਾਜ਼ਿਆਂ ਦੇ ਉੱਤੇ ਪਾਤਸ਼ਾਹ ਦੇ ਧੜ ਨੂੰ ਜਿਹੜਾ ਹੈ ਉਹ ਲਟਕਾਇਆ ਜਾਏ। ਖੌਫ ਪੈਦਾ ਕਰਨਾ ਸੀ, ਜੇਕਰ ਧਰਮ ਦੇ ਨੁਮਾਇੰਦੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਇਹ ਹਸ਼ਰ, ਇਹ ਸ਼ਹਾਦਤ ਕਰ ਸਕਦੇ ਨੇ, ਸਰੀਰ ਨੂੰ ਖਤਮ ਕਰ ਸਕਦੇ ਨੇ, ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ। ਇਹ ਖੌਫ ਪੈਦਾ ਕਰਨਾ ਸੀ ਦਿੱਲੀ ਦੀ ਧਰਤੀ ਦੇ ਉੱਤੇ। ਪਰ ਉਹ ਮਹਾਨ ਸੂਰਮਿਆਂ ਦੀ ਕੁਰਬਾਨੀ ਭਾਈ ਲੱਖੀ ਸ਼ਾਹ ਜੀ ਵਣਜਾਰਾ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਧੜ ਨੂੰ ਬੜੇ ਪਿਆਰ ਦੇ ਨਾਲ ਆਪਣੇ ਗੱਡਿਆਂ ਦੇ ਵਿੱਚ ਰੱਖਿਆ, ਘਰ ਨੂੰ ਅੱਗ ਲਗਾ ਕੇ ਪਾਤਸ਼ਾਹ ਦੇ ਸਰੀਰ ਨੂੰ ਸਾਂਭਿਆ ਹੈ, ਸੰਸਕਾਰ ਕੀਤੇ ਨੇ। ਇੱਧਰ BHAI JAITA JI ਸਲਾਹ ਮਸ਼ਵਰਾ ਹੋਇਆ, ਗੁਰੂ ਸਾਹਿਬ ਦੇ ਸੀਸ ਨੂੰ ਚੁੱਕ ਕੇ ਇਹ ਦਿੱਲੀ ਤੋਂ ਅਨੰਦਪੁਰ ਦੀ ਧਰਤੀ ਨੂੰ ਰਵਾਨਾ ਹੁੰਦੇ ਨੇ। ਪਹਿਲਾ ਪੜਾਅ ਕੀਤਾ ਹੈ ਬਾਗਪਤ ਦੀ ਧਰਤੀ ਦੇ ਉੱਤੇ। ਬਾਗਪਤ BHAI JAITA JI ਟਿਕਾਣਾ ਕਰਦੇ ਨੇ। ਇੱਥੇ ਇੱਕ ਫਕੀਰ ਮਿਲਦਾ ਹੈ ਦਰਗਾਹ ਦੇ ਉੱਤੇ ਬੈਠਾ ਹੋਇਆ, ਗੁਰੂ ਘਰ ਦੇ ਅਦਬ ਨੂੰ ਜਾਣਦਾ ਹੈ। ਉਹਦੇ ਕੋਲ ਕੁਝ ਸਮੇਂ ਰੁਕਦੇ ਹਨ। ਦੂਜਾ ਪੜਾਅ BHAI JAITA JI ਦਾ ਹੁੰਦਾ ਹੈ ਤਰਾਵੜੀ, ਹਰਿਆਣੇ ਦੀ ਧਰਤੀ ਦੇ ਉੱਤੇ। ਅੱਜ ਵੀ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਮ ਦੇ ਉੱਤੇ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਹੈ, ਜਿੱਥੇ ਰੁਕੇ ਸਨ। ਤਰਾਵੜੀ ਜਿਹੜਾ ਹੈ BHAI JAITA JI ਜਿਹੜੇ ਨੇ ਉਹ ਰਾਤ ਪਹੁੰਚੇ। ਉੱਥੇ ਆ ਕੇ ਉਹਨਾਂ ਨੇ ਇੱਕ ਝਾੜੀਆਂ ਦੇ ਵਿੱਚ ਆਪਣਾ ਥੋੜ੍ਹੇ ਸਮੇਂ ਲਈ ਰੁਕਦੇ ਨੇ। ਦਿਨ ਚੜ੍ਹਦਾ ਹੈ, ਕੁਝ ਧੋਬੀ ਆਉਂਦੇ ਨੇ ਉੱਥੇ ਕੱਪੜਿਆਂ ਨੂੰ ਧੋਣ ਵਾਸਤੇ। ਝਾੜੀਆਂ ਦੇ ਪਿੱਛੋਂ ਕੁਝ ਹਿਲਜੁਲ ਹੁੰਦੀ ਹੈ, ਲੱਗਦਾ ਹੈ ਜਿਵੇਂ ਝਾੜੀਆਂ ਦੇ ਪਿੱਛੇ ਕੋਈ ਲੁਕਿਆ ਹੋਏ। ਧੋਬੀ ਦਾ ਨਾਮ ਹੈ ਦੇਵਾ ਰਾਮ।
ਦੇਵਾ ਰਾਮ ਧੋਬੀ ਜਿਹੜਾ ਹੈ ਉਹ ਪਿਆਰ ਨਾਲ ਆਵਾਜ਼ ਮਾਰਦਾ, ਕੌਣ ਹੈ, ਕੌਣ ਲੁਕਿਆ? BHAI JAITA JI ਆਵਾਜ਼ ਦਿੰਦੇ ਹਨ, ਮੈਂ ਹਾਂ। ਆਵਾਜ਼ ਤੋਂ ਇਹ ਤਰੀਕੇ ਨਾਲ ਪ੍ਰਤੀਤ ਹੋਇਆ ਕਿਸੇ ਆਪਣੇ ਦੀ ਆਵਾਜ਼ ਹੋ ਸਕਦੀ ਹੈ। ਆਵਾਜ਼ 'ਚ ਕੋਈ ਛਲ ਨਹੀਂ ਸੀ, ਆਵਾਜ਼ 'ਚ ਕੋਈ ਕਪਟ ਨਹੀਂ ਸੀ, ਆਵਾਜ਼ ਦੇ ਵਿੱਚ ਕੋਈ ਛਲਾਵਾ ਨਹੀਂ ਸੀ। ਨਿਕਲੀ ਹੋਈ ਆਵਾਜ਼ ਨੇ ਇਸ ਗੱਲ ਦਾ ਅਹਿਸਾਸ ਕਰਾਇਆ ਕਿ ਕੋਈ ਚਲਾਕੀ ਨਹੀਂ ਹੈ, ਆਪਣਾ ਹੈ। BHAI JAITA JI ਬਾਹਰ ਆਏ, ਕਹਿਣ ਲੱਗੇ, ਮੈਂ ਹਾਂ। ਕਿੱਥੋਂ ਆਏ ਹੋ? ਮੈਂ ਦਿੱਲੀ ਤੋਂ ਆਇਆ ਹਾਂ। ਜਾਣਾ ਕਿੱਥੇ ਹੈ? ਮੈਂ ਅਨੰਦਪੁਰ ਜਾਣਾ ਹੈ। ਉਹੀ ਅਨੰਦਪੁਰ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਰਹਿ ਰਹੇ ਨੇ? ਹਾਂ, ਉਹੀ ਅਨੰਦਪੁਰ। ਇੱਥੇ ਕਿਉਂ ਲੁਕੇ ਹੋ? ਆਓ ਚੱਲੀਏ। ਆਪਣੇ ਘਰ ਲੈ ਕੇ ਗਿਆ ਦੇਵਾ ਰਾਮ ਧੋਬੀ। ਜਦੋਂ ਘਰ ਲੈ ਕੇ ਗਿਆ ਨਾ, ਚਾਅ ਚੜ੍ਹ ਗਿਆ, ਗੁਰੂ ਕਾ ਸਿੱਖ ਮਿਲਿਆ, ਗੁਰੂ ਦੀਆਂ ਗੱਲਾਂ ਕਰਾਂਗਾ, ਗੁਰੂ ਦਾ ਹਾਲ ਪੁੱਛਾਂਗਾ, ਗੁਰੂ ਕੀਆਂ ਬਾਤਾਂ ਪਾਵਾਂਗਾ। ਘਰ ਵਾਲੀ ਪਤਨੀ ਨੂੰ ਕਹਿੰਦਾ ਹੈ, ਆ ਦੇਖ ਮੈਂ ਕਿਹਨੂੰ ਲੈ ਕੇ ਆਇਆ ਹਾਂ, ਅਨੰਦਪੁਰ ਵਾਲੇ ਗੁਰੂ, ਗੁਰੂ ਤੇਗ ਬਹਾਦਰ ਦਾ ਸਿੱਖ ਸਾਡੇ ਘਰ ਚ ਆਇਆ। ਜਦੋਂ ਪਤਨੀ ਦੇ ਕੋਲ ਆ ਕੇ ਬੈਠਾ ਨਾ, ਗੱਲਾਂ ਬਾਤਾਂ ਕਰਨ ਲੱਗੇ, ਕਹਿਣ ਲੱਗਾ, ਬੜੇ ਚਿਰ ਦੀ ਦਿਲ 'ਚ ਇਸ ਗੱਲ ਦੀ ਤਾਂਘ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਿਲਾਂ। ਬੜੇ ਚਿਰ ਦੀ ਮਨ 'ਚ ਇੱਕ ਇੱਛਾ ਸੀ, ਚੱਲ ਗੁਰੂ ਨਹੀਂ ਆਇਆ, ਅੱਜ ਗੁਰੂ ਦਾ ਸਿੱਖ ਮੇਰੇ ਘਰ 'ਚ ਪਹੁੰਚਿਆ ਹੈ। ਗੱਲਾਂ ਬਾਤਾਂ ਛੇੜੀਆਂ ਗਈਆਂ, ਕੀ ਹਾਲ ਹੈ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦਾ, ਕਿਵੇਂ ਚੱਲ ਰਹੇ ਨੇ, ਉਹਨਾਂ ਦੇ ਸਿੱਖਾਂ ਦੀਆਂ ਤਿਆਰੀਆਂ ਕਿੱਦਾਂ ਚੱਲਦੀਆਂ ਨੇ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀਆਂ ਗੱਲਾਂ ਕਰਨ ਲੱਗਿਆ। ਜਿਉਂ ਗੱਲਾਂ ਕਰ ਰਿਹਾ ਤੇ ਇੱਧਰ ਭਾਈ ਜੈਤਾ ਜਿਹੜਾ ਹੈ ਭਾਵੁਕ ਹੋ ਰਿਹਾ ਹੈ। ਕਹਿੰਦਾ ਮੇਰੇ ਮਨ 'ਚ ਬੜੇ ਚਿਰ ਦੀ ਇਸ ਗੱਲ ਦੀ ਤਾਂਘ ਸੀ ਮਹਾਰਾਜ ਮੇਰੇ ਘਰ ਆਉਣਗੇ। ਇਸ ਤਰ੍ਹਾਂ ਹੁੰਦਾ ਨਾ, ਪਤਨੀ ਨੂੰ ਆਵਾਜ਼ ਮਾਰਦਾ ਹੈ, ਕਹਿਣ ਲੱਗਾ ਜਿਹੜਾ ਮਹਾਰਾਜ ਵਾਸਤੇ ਅਸੀਂ ਆਸਣ ਜਿਹੜਾ ਬਣਾਇਆ ਸੀ ਨਾ, ਜਿਹੜੇ ਗੱਦੇ ਨੂੰ ਬਣਾਇਆ ਸੀ, ਜਿਹੜੀ ਚਾਦਰ ਨੂੰ ਆਪਣੇ ਹੱਥੀਂ ਬਣਾਇਆ ਸੀ, ਉਹ ਚਾਦਰ ਦਿਖਾ ਭਾਈ ਜੈਤੇ ਨੂੰ। ਚਾਦਰ ਲੈ ਕੇ ਆਉਂਦੀ ਹੈ ਪਤਨੀ ਉਹਦੀ। ਕਹਿੰਦਾ ਜੇ ਮਹਾਰਾਜ ਮੇਰੇ ਘਰ ਆਉਂਦੇ ਨਾ ਤੇ ਮਹਾਰਾਜ ਨੂੰ ਇਸ ਚਾਦਰ ਦੇ ਉੱਤੇ ਮੈਂ ਬਿਠਾਉਂਦਾ, ਇਸ ਚਾਦਰ ਦੇ ਉੱਤੇ ਮੈਂ ਆਪਣੇ ਪਾਤਸ਼ਾਹ ਨੂੰ ਜਿਹੜਾ ਹੈ ਇੱਥੇ ਬਿਠਾਉਂਦਾ, ਮਹਾਰਾਜ ਦੀ ਸੇਵਾ ਕਰਦਾ, ਸਾਰੀ ਰਾਤ ਮਹਾਰਾਜ ਨੂੰ ਮੈਂ ਚੌਰ ਕਰਨਾ ਸੀ, ਇਸ ਜਗ੍ਹਾ ਦੇ ਉੱਤੇ ਮੈਂ ਪਾਤਸ਼ਾਹ ਨੂੰ ਜਿਹੜਾ ਸੀ ਬਿਠਾਉਣਾ ਸੀ। ਗੱਲਾਂ ਬਾਤਾਂ ਕਰ ਰਹੇ, ਤੇਰੇ ਕੋਲ ਕੀ ਹੈ, ਤੂੰ ਇਹਨੂੰ ਨਾਲ ਲਾ ਕੇ ਰੱਖਿਆ ਹੋਇਆ ਹੈ, ਤੂੰ ਦਿੰਦਾ ਕਿਉਂ ਨਹੀਂ ਹੈ, ਤੂੰ ਰੱਖਦਾ ਕਿਉਂ ਨਹੀਂ ਹੈ, ਤੂੰ ਜਦੋਂ ਦਾ ਲੈ ਕੇ ਆਇਆ ਤੂੰ ਇਹਨੂੰ ਆਪਣੇ ਨਾਲ ਲਾ ਕੇ ਰੱਖਿਆ ਹੈ। ਤੇ ਭਾਈ ਜੈਤਾ ਕਹਿਣ ਲੱਗੇ, ਜਿਹੜੀ ਇਹ ਚੀਜ਼ ਮੇਰੇ ਕੋਲ ਹੈ ਬੜੀ ਦੁਨੀਆ ਦੀ ਬੇਸ਼ੁਮਾਰ ਕੀਮਤੀ ਦੌਲਤ ਹੈ।
ਇਸ ਦੌਲਤ ਦਾ ਕੋਈ ਮੁੱਲ ਨਹੀਂ ਹੈ। ਇਹ ਮੈਂ ਦਿੱਲੀ ਤੋਂ ਲੈ ਕੇ ਆਇਆ ਹਾਂ ਤੇ ਇਹ ਅਨੰਦਪੁਰ ਸਾਹਿਬ ਤੱਕ ਪਹੁੰਚਾਉਣੀ ਹੈ। ਗੱਲਾਂ ਬਾਤਾਂ ਕਰ ਰਹੇ ਨੇ। ਗੱਲਾਂ ਬਾਤਾਂ ਕਰਦਿਆਂ ਹੋਇਆਂ ਪਾਤਸ਼ਾਹ ਦੇ ਸੀਸ ਨੂੰ ਬੜੇ ਪਿਆਰ ਨਾਲ ਚੁੱਕਿਆ ਹੈ ਤੇ ਉਸ ਆਸਣ ਦੇ ਉੱਤੇ ਰੱਖ ਦਿੱਤਾ। ਜਦੋਂ ਰੱਖਿਆ ਨਾ, ਦੇਵਾ ਰਾਮ ਕਹਿੰਦਾ ਹੈ, ਕਹਿੰਦਾ ਗੁਰਸਿੱਖਾ, ਇਹ ਮੇਰੇ ਗੁਰੂ ਦੀ ਜਗ੍ਹਾ ਸੀ। ਤੂੰ ਜਿਹੜੀ ਦੌਲਤ ਦੀ ਗੱਲ ਕਰ ਰਿਹਾ, ਤੂੰ ਆਪਣੀ ਦੌਲਤ ਨੂੰ ਇਸ ਆਸਣ ਦੇ ਉੱਤੇ ਰੱਖ ਦਿੱਤਾ। ਇਹ ਚਾਦਰ ਮੇਰੇ ਗੁਰੂ ਵਾਸਤੇ ਸੀ। ਤੇ ਭਾਈ ਜੈਤਾ ਕਹਿਣ ਲੱਗਿਆ, ਕੀ ਪਤਾ ਗੁਰੂ ਤੇਰੇ ਘਰ ਆਇਆ ਹੋਏ। ਇੱਕ ਇੱਕ ਰੁਮਾਲੇ ਨੂੰ ਚੁੱਕਿਆ ਜਾਂਦਾ ਹੈ, ਰੁਮਾਲਿਆਂ ਨੂੰ ਚੁੱਕਿਆ ਗਿਆ। ਇੱਕ ਇੱਕ ਰੁਮਾਲੇ ਨੂੰ ਕਰਕੇ ਹਟਾਈ ਜਾਂਦੇ ਨੇ ਭਾਈ ਜੈਤਾ ਜੀ। ਆਖਰੀ ਰੁਮਾਲਾ ਰਹਿ ਜਾਂਦਾ ਤੇ ਜਦੋਂ ਆਖਰੀ ਰੁਮਾਲੇ ਨੂੰ ਖਿੱਚ ਕੇ ਲਾਇਆ ਜਾਂਦਾ, ਲਹੂ ਦੇ ਨਾਲ ਲੱਥ-ਪੱਥ ਹੋਇਆ ਪਾਤਸ਼ਾਹ ਮਹਾਰਾਜ ਦਾ ਸੀਸ ਹੈ। ਦਾੜ੍ਹੀ ਦੇ ਕੇਸ ਨੇ ਜਿਨ੍ਹਾਂ ਨੂੰ ਲਹੂ ਲੱਗਿਆ ਹੋਇਆ, ਕੱਪੜੇ ਦੇ ਨਾਲ ਜੁੜੇ ਹੋਏ ਨੇ। ਜਦੋਂ ਮਹਾਰਾਜ ਪਾਤਸ਼ਾਹ ਦਾ ਸੀਸ ਦੇਖਿਆ, ਦੇਵਾ ਰਾਮ ਦੀ ਧਾਹ ਨਿਕਲ ਗਈ, ਭੁੱਬ ਨਿਕਲ ਗਈ, ਰੋਣ ਲੱਗਿਆ, ਵਾਹ ਵੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਸਾਰੀ ਜ਼ਿੰਦਗੀ ਤੇਰੇ ਦਰਸ਼ਨ ਨਹੀਂ ਸਨ ਕੀਤੇ, ਅੱਜ ਤੇਰੇ ਦਰਸ਼ਨ ਹੋਏ ਨੇ ਤੇ ਅੱਜ ਆਇਆ ਵੀ ਹੈ ਗਰੀਬ ਦੇ ਘਰ 'ਚ ਤੇ ਕਿਸ ਰੂਪ ਦੇ ਵਿੱਚ ਆਇਆ ਹੈ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਕੱਪੜੇ ਦੇ ਨਾਲ ਸਾਰੀ ਰਾਤ ਦੇਵਾ ਰਾਮ ਜਿਹੜਾ ਹੈ ਪਾਤਸ਼ਾਹ ਦੇ ਕਦੇ ਚਿਹਰੇ ਨੂੰ ਨਿਹਾਰਦਾ ਹੈ, ਕਦੇ ਸਾਫ਼ ਕਰਦਾ, ਕਦੇ ਸਾਰੀ ਰਾਤ ਪਾਤਸ਼ਾਹ ਦੇ ਸੀਸ ਦੇ ਉੱਤੇ ਜਿਹੜਾ ਹੈ ਚੌਰ ਕਰਦਾ ਹੈ ਕੱਪੜੇ ਦੇ ਨਾਲ। ਸੇਵਾ ਕੀਤੀ, ਆਪਣੇ ਪੜਾਅ ਨੂੰ ਇੱਥੇ ਰੋਕਿਆ ਹੈ ਕੁਝ ਸਮੇਂ ਲਈ, ਇੱਥੋਂ ਫਿਰ ਰਵਾਨਾ ਹੁੰਦੇ ਨੇ ਫਿਰ ਦਿੱਲੀ ਵਾਲੇ ਪਾਸੇ। ਟਾਂਗਰੀ ਨਦੀ ਨੂੰ ਪਾਰ ਕੀਤਾ ਹੈ। ਚੰਡੀਗੜ੍ਹ ਦੇ ਕੋਲ ਨਗਰ ਹੈ, ਉੱਥੇ ਭਾਈ ਜੈਤਾ ਜੀ ਨੇ ਫਿਰ ਪੜਾਅ ਕੀਤਾ ਹੈ। ਪੜਾਅ ਕਰਦੇ ਹੋਏ 3 ਰਾਤਾਂ ਦਾ ਸਫ਼ਰ ਕੀਤਾ ਹੈ। 3 ਦਿਨ ਜਿਹੜੇ ਹਨ ਉਹ ਬਤੀਤ ਹੋ ਚੁੱਕੇ ਹਨ। 4 ਦਿਨ ਬਤੀਤ ਹੋਏ, 3 ਰਾਤਾਂ ਦਾ ਸਫ਼ਰ ਬਤੀਤ ਹੋਇਆ। ਇੱਧਰ ਭਾਈ ਜੈਤਾ ਜੀ ਜਿਹੜੇ ਨੇ ਉਧਰ ਪਾਤਸ਼ਾਹ ਦੇ ਸੀਸ ਨੂੰ ਲੈ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੱਕ ਪਹੁੰਚਦੇ ਹਨ। ਭਾਈ ਜੈਤਾ ਦੇ ਮਨ 'ਚ ਵਿਚਾਰ ਇਹ ਸਨ ਕਿ ਸ਼ਾਇਦ ਗੁਰੂ ਹਰਗੋਬਿੰਦ ਮਹਾਰਾਜ ਤੇ 6ਵੇਂ ਗੁਰੂ ਤੇ 7ਵੇਂ ਗੁਰੂ ਦੇ ਸੰਸਕਾਰ ਜਿਹੜੇ ਹਨ ਉਹ ਇਸੇ ਧਰਤੀ ਕੀਰਤਪੁਰ ਸਾਹਿਬ ਦੀ ਧਰਤੀ ਉੱਤੇ ਹੋਏ ਨੇ। ਹੋ ਸਕਦਾ ਹੈ ਗੁਰੂ ਗੋਬਿੰਦ ਰਾਏ ਵੱਲੋਂ ਜਿਹੜੇ ਸੰਸਕਾਰ ਪਾਤਸ਼ਾਹ ਦੇ ਸੀਸ ਦੇ ਨੇ ਉਹ ਵੀ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਹੋਣ। ਸੁਨੇਹਾ ਭੇਜਿਆ ਜਾਂਦਾ ਹੈ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਦੀ ਧਰਤੀ ਦੇ ਉੱਤੇ ਮਹਾਰਾਜ ਭਾਈ ਜੈਤਾ ਪਹੁੰਚਿਆ ਹੈ।
ਭਾਈ ਜੈਤੇ ਨੇ ਸੁਨੇਹਾ ਦਿੱਤਾ। ਮਹਾਰਾਜ ਪਾਤਸ਼ਾਹ ਦੇ ਕਿਲੇ ਦੇ ਦਰਵਾਜ਼ੇ ਨੂੰ ਖੜਕਾਇਆ ਗਿਆ। ਮੇਵੜਾ ਅੰਦਰ ਗਿਆ ਏ। ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ, ਭਾਣਾ ਵਾਪਰ ਚੁੱਕਿਆ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋ ਚੁੱਕੀ ਹੈ। ਭਾਈ ਜੈਤਾ ਪਾਤਸ਼ਾਹ ਜੀ ਦਾ ਪਾਵਨ ਸੀਸ ਲੈ ਕੇ ਜਿਹੜਾ ਹੈ ਉਹ ਕੀਰਤਪੁਰ ਦੀ ਧਰਤੀ ਉੱਤੇ ਪਹੁੰਚਿਆ ਹੋਇਆ ਹੈ। ਗੁਰੂ ਗੋਬਿੰਦ ਰਾਏ ਜੀ, ਮਾਤਾ ਨਾਨਕੀ ਜੀ, ਜੋ ਗੁਰੂ ਤੇਗ ਬਹਾਦਰ ਮਹਾਰਾਜ ਦੇ ਮਾਤਾ ਜੀ ਸਨ, ਗੁਰੂ ਗੋਬਿੰਦ ਰਾਏ ਜੀ ਦੇ ਦਾਦੀ ਜੀ ਸਨ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਇੱਕ ਪਾਲਕੀ ਲੈ ਕੇ ਅਨੰਦਪੁਰ ਦੀ ਧਰਤੀ ਤੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਭਾਈ ਜੈਤਾ ਪਾਤਸ਼ਾਹ ਦੇ ਸੀਸ ਨੂੰ ਲੈ ਕੇ ਨਾ ਇੱਕ ਦਰਖਤ ਨਾਲ ਢੋਅ ਲਾ ਕੇ ਬੈਠਾ ਹੋਇਆ ਹੈ। ਮਹਾਰਾਜ ਆਏ, ਮਾਤਾ ਨਾਨਕੀ ਆਏ, ਮਾਤਾ ਗੁਜਰੀ ਜੀ ਆਏ। ਸਭ ਤੋਂ ਪਹਿਲਾਂ ਆ ਕੇ ਮਾਤਾ ਨਾਨਕੀ ਜੀ ਨੇ ਆਪਣੇ ਪੁੱਤਰ ਦੇ ਚਿਹਰੇ ਨੂੰ ਨਿਹਾਰਿਆ ਹੈ। ਕਿੰਨਾ ਵੱਡਾ ਉਹ ਉਸ ਸਮੇਂ ਦਾ ਇਹ ਦ੍ਰਿਸ਼ ਹੋਏਗਾ। ਮਹਾਰਾਜ ਦੇ ਚਿਹਰੇ ਨੂੰ ਆ ਕੇ ਨਿਹਾਰਿਆ ਹੈ। ਜਦੋਂ ਰੁਮਾਲਿਆਂ ਨੂੰ ਚੁੱਕਿਆ ਗਿਆ ਤੇ ਮਾਤਾ ਨਾਨਕੀ ਜੀ ਨੇ ਗੱਲ ਕੀਤੀ, ਕਹਿੰਦੇ ਇਹਨਾਂ ਨੇ ਸਾਹ ਤੇ ਖੋਹ ਲਏ ਮੇਰੇ ਪੁੱਤ ਦੇ, ਪਰ ਮੇਰੇ ਪੁੱਤ ਦੇ ਚਿਹਰੇ ਦੀ ਇਹ ਮੁਸਕਰਾਹਟ ਨਹੀਂ ਖੋਹ ਸਕੇ। ਹੱਸਦਾ ਹੋਇਆ ਚਿਹਰਾ। ਮਾਤਾ ਗੁਜਰੀ ਜੀ ਨੇ ਆ ਕੇ ਆਪਣੇ ਪਤੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ ਨੇ, ਨਮਸਕਾਰ ਕੀਤੀ ਹੈ ਸੀਸ ਨੂੰ। ਤੇ ਮਿਹਰਾਂ ਦਿਆਂ ਸਾਈਆਂ, ਤੇਰੀ ਤੇ ਨਿਭ ਚੁੱਕੀ ਹੈ, ਹੁਣ ਇੱਕ ਗੱਲ ਦੀ ਕਿਰਪਾ ਕਰਨੀ, ਹੁਣ ਮੇਰੀ ਵੀ ਨਿਭ ਜਾਏ। ਯਾਦ ਰੱਖਿਓ, ਜਿੱਦਣ ਆਪਣੇ ਪਤੀ ਦਾ ਸੀਸ ਝੋਲੀ ਦੇ ਵਿੱਚ ਪਵਾਇਆ ਸੀ ਮਾਤਾ ਗੁਜਰੀ ਨੇ, ਉਦਣ ਇਸ ਗੱਲ ਦੀ ਤਿਆਰੀ ਕਰ ਲਈ ਸੀ, ਹੋ ਸਕਦਾ ਆਉਣ ਵਾਲੇ ਸਮੇਂ 'ਚ ਮੈਨੂੰ ਆਪਣੇ ਪੁੱਤਰ ਤੇ ਆਪਣੇ ਪੋਤਰੇ ਵੀ ਤੋਰਨੇ ਪੈਣ। ਇਹ ਉਸ ਸਮੇਂ ਦੀ ਤਿਆਰੀ ਹੈ ਜਿੱਦਣ ਸੀਸ ਆਪਣੇ ਪਤੀ ਦਾ ਝੋਲੀ 'ਚ ਪਵਾਇਆ ਸੀ ਮਾਤਾ ਗੁਜਰੀ ਜੀ ਨੇ। ਪਾਤਸ਼ਾਹ ਨੇ ਚਿਹਰੇ ਨੂੰ, ਸੀਸ ਨੂੰ ਨਮਸਕਾਰ ਕੀਤੀ ਹੈ, ਪਾਲਕੀ 'ਚ ਰੱਖਿਆ ਪਾਤਸ਼ਾਹ ਮਹਾਰਾਜ ਜੀ ਦਾ ਸੀਸ। ਅਨੰਦਪੁਰ ਦੀ ਧਰਤੀ ਵੱਲ ਰਵਾਨਾ ਹੋਏ ਨੇ। ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਅੱਜ ਸੁਸ਼ੋਭਿਤ ਹੈ, ਜਦੋਂ ਚੜ੍ਹਾਈ ਚੜ੍ਹਦੇ ਹੋਣ ਅਨੰਦਪੁਰ ਸਾਹਿਬ ਵਾਲੇ ਅੰਦਰ, ਬਿਲਕੁਲ ਬਾਜ਼ਾਰ ਵਾਲੇ ਪਾਸੇ, ਉੱਥੇ ਮਹਾਰਾਜ ਪਾਤਸ਼ਾਹ ਦੇ ਸੀਸ ਨੂੰ ਲਿਆਂਦਾ ਗਿਆ। ਦਿਨ ਚੜ੍ਹ ਗਿਆ ਹੈ, ਹੁਣ ਆਉਂਦਿਆਂ ਆਉਂਦਿਆਂ ਚਿਖਾ ਨੂੰ ਚਿਣਿਆ ਜਾਂਦਾ ਹੈ। ਸਿੱਖ ਸੰਗਤਾਂ ਇਕੱਠੀਆਂ ਹੋਈਆਂ ਤੇ ਜਦੋਂ ਮਹਾਰਾਜ ਪਾਤਸ਼ਾਹ ਦੇ ਸੀਸ ਨੂੰ ਜਦੋਂ ਅੱਗ ਲਗਾਉਣ ਲੱਗੇ ਨੇ ਨਾ, ਆਵਾਜ਼ ਮਾਰਦੇ ਨੇ ਭਾਈ ਜੈਤੇ ਨੂੰ, BHAI JAITA JI, ਇਹ ਪੁੱਤ ਦਾ ਕੰਮ ਹੁੰਦਾ ਹੈ।
BHAI JAITA JI ਨੇ ਨਾਲ ਸੰਸਕਾਰ ਕਰਾਏ ਤੇ ਗਲਵੱਕੜੀ ਚ ਲੈ ਕੇ ਜੱਫੀ ਪਾ ਕੇ ਗੱਲ ਨੂੰ ਕਿਹਾ ਹੈ, ਰੰਗਰੇਟਾ ਗੁਰੂ ਕਾ ਬੇਟਾ। ਰੰਗਰੇਟਾ ਸ਼ਬਦ ਆਇਆ ਕਿੱਥੋਂ ਹੈ? ਅਕਬਰ ਬਾਦਸ਼ਾਹ ਨੇ ਦੀਨੇ ਇਲਾਹੀ ਧਰਮ ਨੂੰ ਜਿਹੜਾ ਸੀ ਸ਼ੁਰੂ ਕੀਤਾ ਸੀ। ਉਸ ਸਮੇਂ ਜਿਹੜਾ ਸੀ ਮੁਸਲਮਾਨਾਂ ਦੀਆਂ ਲੜਕੀਆਂ ਜਿਹੜੀਆਂ ਹਿੰਦੂਆਂ ਵੱਲ ਵਿਆਹੀਆਂ ਗਈਆਂ, ਹਿੰਦੂਆਂ ਦੀਆਂ ਲੜਕੀਆਂ ਮੁਸਲਮਾਨਾਂ ਵੱਲ ਵਿਆਹੀਆਂ ਗਈਆਂ। ਇਹਨਾਂ ਨੇ ਨੂੰਹ ਦੇ ਰੂਪ ਦੇ ਅੰਦਰ ਉਹ ਲੜਕੀਆਂ ਨੂੰ ਤੇ ਪ੍ਰਵਾਨ ਕਰ ਲਿਆ, ਪਰ ਜਵਾਈਆਂ ਦੇ ਰੂਪ ਦੇ ਅੰਦਰ ਉਹਨਾਂ ਨੇ ਹਿੰਦੂਆਂ ਨੂੰ ਪ੍ਰਵਾਨ ਨਾ ਕੀਤਾ ਮੁਸਲਮਾਨਾਂ ਨੇ। ਫਿਰ ਉਹਨਾਂ ਦੀ ਜੋ ਔਲਾਦ ਪੈਦਾ ਹੋਈ ਉਹਨਾਂ ਨੂੰ ਰੰਗਰੇਟੇ ਰੰਗੜ ਕਹਿਣ ਲੱਗੇ। ਨਾ ਉਹਨਾਂ ਨੂੰ ਉਹਨਾਂ ਨੇ ਰੱਖਿਆ, ਨਾ ਉਹਨਾਂ ਨੂੰ ਉਹਨਾਂ ਨੇ ਰੱਖਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਤੈਨੂੰ ਗੁਰੂ ਰੱਖਦਾ ਹੈ, ਤੂੰ ਅੱਜ ਤੋਂ ਬਾਅਦ ਗੁਰੂ ਦਾ ਪੁੱਤਰ ਹੈ, ਰੰਗਰੇਟਾ ਗੁਰੂ ਕਾ ਬੇਟਾ ਹੈ। ਛਾਤੀ ਦੇ ਨਾਲ ਲੈ ਕੇ ਗੁਰੂ ਦੇ ਪੁੱਤ ਦਾ ਖਿਤਾਬ ਦਿੰਦੇ ਨੇ ਗੁਰੂ ਗੋਬਿੰਦ ਰਾਏ ਮਹਾਰਾਜ ਪਾਤਸ਼ਾਹ। ਮਹਾਰਾਜ ਦੇ ਸੀਸ ਦਾ ਸੰਸਕਾਰ ਹੋਇਆ। ਇਸ ਤੋਂ ਬਾਅਦ ਸਿੱਖੀ ਨੇ ਆਪਣਾ ਮੋੜ ਕਿਵੇਂ ਲਿਆ ਹੈ, ਕਿਵੇਂ ਤਿਆਰੀ ਕੀਤੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਕਿਵੇਂ ਔਰੰਗਜ਼ੇਬ ਬਾਦਸ਼ਾਹ ਦੀਆਂ ਜੜ੍ਹਾਂ ਖੋਖਲੀਆਂ ਕਰਨ ਦੀ ਤਿਆਰੀ ਹੁੰਦੀ ਹੈ ਗੁਰੂ ਗੋਬਿੰਦ ਰਾਏ ਮਹਾਰਾਜ ਪਾਤਸ਼ਾਹ ਦੇ ਵੱਲੋਂ, ਇਹਦੀ ਵਿਚਾਰ ਮੈਂ ਆਪ ਜੀ ਦੇ ਨਾਲ ਕੱਲ੍ਹ ਦੇ ਦੀਵਾਨ ਦੇ ਅੰਦਰ ਕਰਾਂਗਾ। ਜਿੱਥੇ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਉੱਥੇ ਇਤਿਹਾਸ ਦੇ ਪੱਖ ਨਾਲ ਜ਼ਰੂਰ ਅਸੀਂ ਛੂਹੀਏ। ਆ ਦਿਨ ਚੱਲ ਰਹੇ ਹਨ ਪਾਤਸ਼ਾਹ ਜੀ ਦੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਅੱਗੇ ਸ਼ਹਾਦਤਾਂ ਦੇ ਦਿਨ ਆਉਣਗੇ ਸਾਹਿਬਜ਼ਾਦਿਆਂ ਦੇ। ਮਹਾਰਾਜ ਨੇ 14 ਜੰਗਾਂ ਲੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ, ਉਹਦੀ ਵਿਚਾਰ ਵੀ ਅਸੀਂ ਨਾਲ ਨਾਲ ਕਰਦੇ ਰਵਾਂਗੇ। ਮਹਾਰਾਜ ਕਿਰਪਾ ਕਰਨ, ਵਿਚਾਰਾਂ ਕਰਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।